ਕੀ ਨਾਂ ਜੀ ਤੁਹਾਡਾ?
ਤਰਨਜੀਤ ਸਿੰਘ ਹੈ ਜੀ।
ਕਿਹੜਾ ਪਿੰਡ?
ਘੁਲਾਲ ਪਿੰਡ ਹੈ ਜੀ।
ਤੁਸੀਂ ਵੀ ਫਸਲ ਲਾਈ?
ਹਾਂਜੀ, ਮੇਰੇ ਵੀ ਲੱਗੀ ਹੋਈ ਹੈ ਜੀ। ਇਹ ਬਿਮਾਰੀ ਜੀ ਬਹੁਤ ਜ਼ਿਆਦਾ ਹੁਣ ਇਸ ਟਾਈਮ ਮੌਜੂਦਾ ਬਿਮਾਰੀ ਪਈ ਹੋਈ ਹੈ ਜੀ ਇਹ।
ਕਿੰਨੇ ਕਿੱਲੇ ਲਾਏ ਤੁਸੀਂ?
ਮੇਰੇ ਕੋਲ ਜੀ 15 ਕਿੱਲੇ ਨੇ ਖੁਦ ਜੀ।
2022 ਚ ਵੀ ਲਾਇਆ ਸੀ?
ਹਾਂਜੀ, ਲਾਇਆ ਸੀਗਾ ਜੀ।
ਤੇ ਹੁਣ ਤੁਸੀਂ ਜਿਹੜਾ ਬੀਜ ਲਾਇਆ, ਕਿਹਦੇ ਖੇਤ ਲਾਇਆ?
ਇਹ ਯੂਨੀਵਰਸਿਟੀ ਜੀ, ਜਿਵੇਂ ਆਪਾਂ ਮੇਲਿਆਂ ਤੇ ਕਿਤੇ ਵੀ ਜਾਂਦੇ ਆ ਜੀ, ਉਹ ਆਪ ਕਹਿ ਰਹੇ ਨੇ ਵੀ ਇਹ ਬੀਜ ਲਾਓ, ਅਸੀਂ ਇਹਦੀ ਸਾਰਾ ਹੀ ਕੁਛ ਵੀ ਪਾਣੀ ਦੀ ਬੱਚਤ, ਸਾਰਾ ਕੁਛ ਵੀ ਸਾਡੇ ਵੱਲੋਂ ਬਹੁਤ ਵਧੀਆ ਬੀਜ ਆ ਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਜੀ, ਮੰਗ ਕੀ ਰੱਖਦੇ ਹੋ?
ਇਹ ਜੀ ਹੁਣ ਇਹਦਾ ਕੋਈ ਹੱਲ ਨਹੀਂ ਹੈਗਾ ਜੀ। ਹੁਣ ਪੁੱਛਦੇ ਆ, ਹੁਣ ਕੋਈ ਇਹਨੂੰ ਕੁਛ ਵੀ ਕੋਈ ਜਵਾਬ ਨਹੀਂ ਦੇ ਰਿਹਾ ਵੀ ਇਹ ਕੀ ਹੋ ਗਿਆ। ਹੁਣ ਸਾਡਾ ਤਾਂ ਖਰਚਾ ਹੋਇਆ ਹੋਇਆ ਇਸ ਟਾਈਮ ਜੀ ਪੂਰਾ, ਨਾ ਅਸੀਂ ਇਹਨੂੰ ਵਾਹ ਸਕਦੇ ਆ ਜੀ।
ਮੰਗ ਕੀ ਰੱਖਦੇ ਹੋ?
ਮੰਗ ਜੀ ਹੁਣ ਇਹਦਾ ਕੋਈ ਹੱਲ ਤਾਂ ਹੋਣਾ ਚਾਹੀਦਾ ਜੀ, ਜਦ ਆਪ ਉਹ ਕਹਿ ਰਹੇ ਨੇ ਵੀ ਹਾਂ ਵੀ ਸਾਡੇ ਕਹੇ ਤੇ ਆਹ ਜੀਰੀ ਲਾਓ ਲਾਓ, ਪੂਸਾ ਲਾਉਂਦੇ ਸੀਗੇ ਜੀ, ਬਹੁਤ ਵਧੀਆ ਰਹੀ ਹੈ ਜੀ।
ਕੀ ਨਾਂ ਜੀ?
ਮੈਂ ਮਨਪ੍ਰੀਤ ਸਿੰਘ ਘੁਲਾਲ।
ਮਨਪ੍ਰੀਤ ਜੀ, ਕੀ ਬਿਮਾਰੀ ਕਿਹੜੀ ਲੱਗੀ ਹੈ ਤੁਹਾਨੂੰ, ਕੀ ਪ੍ਰੋਬਲਮ ਕੀ ਆਈ ਹੈ?
ਅਸੀਂ PAU ਦੀ ਰਿਕਮੈਂਡੇਸ਼ਨ ਤੇ, ਸਾਡੇ KVK ਦੇ ਕਹਿਣ ਤੇ, ਖੇਤੀਬਾੜੀ ਵਿਭਾਗ ਦੇ ਕਹਿਣ ਤੇ PR 131 variety ਆ ਜਿਹੜੀ ਯੂਨੀਵਰਸਿਟੀ ਵੱਲੋਂ, PAU Ludhiana ਵੱਲੋਂ ਰਿਕਮੈਂਡੇਸ਼ਨ ਹੈ, ਉਹ ਅਸੀਂ ਆਪਣੇ ਖੇਤਾਂ ਦੇ ਵਿੱਚ ਲਾਈ ਸੀ। ਲੇਕਿਨ ਬੜੇ ਦੁਖੀ ਮਨ ਨਾਲ ਇਹ ਕਹਿਣਾ ਪੈ ਰਿਹਾ ਕਿ ਸਾਡੀ ਜਿਹੜੀ PR 131 ਸੀ, PR 121, PR 128, ਇਹਨੂੰ ਜਿਹੜਾ ਆਪਾਂ ਬੌਨਾ ਬੂਟਾ ਕਹਿੰਦੇ ਆ, ਚਾਈਨਾ ਵਾਇਰਸ ਦੇ ਨਾਂ ਨਾਲ ਜਿਹੜਾ ਕਿ ਹੈਗਾ, ਉਹ ਸਾਡੇ ਖੇਤਾਂ ਵਿੱਚ ਆ ਚੁੱਕਿਆ ਹੈ। ਪਿਛਲੇ ਇੱਕ ਹਫ਼ਤੇ ਤੋਂ, ਸੌਰੀ, 4-5 ਦਿਨ ਤੋਂ ਅਸੀਂ ਲਗਾਤਾਰ ਖੇਤ ਆਪਣੇ ਦੇਖ ਰਹੇ ਹਾਂ, ਜਿਹੜੇ ਡੇਲੀ ਉਹ ਬੂਟੇ ਵੱਧਦੇ ਜਾ ਰਹੇ ਨੇ। ਸਾਨੂੰ ਡਰ ਹੈ ਕਿ ਆਉਣ ਵਾਲੇ 2-4 ਦਿਨਾਂ 'ਚ ਸਾਡੇ ਖੇਤਾਂ ਦੇ ਖੇਤ ਇਹ ਜਿਹੜੇ ਖਾਲੀ ਹੋ ਜਾਣਗੇ।
ਇਹਦੀ ਪਹਿਚਾਣ ਕਿਸ ਤਰ੍ਹਾਂ ਦੀ ਵੀ ਹੈ ਜੀ?
ਇਹਦੀ ਪਹਿਚਾਣ ਆ ਜੀ, ਇਹ ਦੂਜੇ ਬੂਟੇ ਨਾਲੋਂ ਬੂਟਾ ਛੋਟਾ ਰਹਿ ਜਾਂਦਾ, ਇਹ ਗਰੋਥ ਨਹੀਂ ਹੋ ਰਹੀ
ਇੱਕ ਦੇਖਣ ਨੂੰ ਉੱਪਰੋਂ ਪੀਲੇ ਵੀ ਹੋ ਰਹੇ ਜੀ?
ਪੀਲੇ ਵੀ ਹੋ ਰਹੇ ਨੇ, ਉਹ ਕਮੀ ਹੈ, ਪਤਾ ਨਹੀਂ ਹੁਣ ਕੀ ਹੈ। ਅਸੀਂ ਖੇਤੀਬਾੜੀ ਵਾਲਿਆਂ ਨਾਲ ਵੀ ਗੱਲਬਾਤ ਕਰੀ ਸੀ, ਉਹਨਾਂ ਨੇ ਸਾਨੂੰ ਸਪਰੇਅ ਦੱਸੀ ਆ, ਪਰ ਖੇਤੀਬਾੜੀ ਡਿਪਾਰਟਮੈਂਟ ਕਹਿ ਰਿਹਾ ਵੀ ਇਹਦਾ ਪੱਕਾ ਹੱਲ ਕੋਈ ਨਹੀਂ।
ਇਹ ਇਹਨਾਂ ਝਾੜ ਨੂੰ ਫਰਕ ਪਊ?
ਇਹਦਾ ਘੱਟੋ ਘੱਟ 15 ਤੋਂ 20 ਕੁਇੰਟਲ ਕਿੱਲੇ ਮਗਰ ਜੀ।
ਕਿੱਲੇ ਮਗਰ। ਤੁਸੀਂ ਕਿੰਨੇ ਕਿੱਲੇ ਬੀਜੇ ਨੇ?
ਮੇਰੇ ਖੁਦ ਦੇ 17 ਏਕੜ ਨੇ, ਮੇਰੇ ਨਾਲ ਭਾਈ ਸਾਹਿਬ ਖੜੇ ਨੇ, ਇਹਨਾਂ ਦੇ 8 ਏਕੜ ਨੇ, ਵੀਰ ਦੇ 6 ਏਕੜ ਨੇ। ਮਤਲਬ ਸਾਡੇ ਪਿੰਡ ਦੇ ਵਿੱਚ ਘੱਟੋ ਘੱਟ ਇਹ ਜਿਹੜੀ ਬਿਮਾਰੀ ਸ਼ੁਰੂ ਹੋਈ ਆ, 100 ਕਿੱਲਾ ਇਹਦੀ ਲਪੇਟ 'ਚ ਹੈ। ਤੇ ਆਲੇ ਦੁਆਲੇ ਸਾਨੂੰ ਫੋਨ ਆਉਂਦੇ ਨੇ ਫਾਰਮਰਾਂ ਦੇ, ਹਰੇਕ ਪਿੰਡ ਦੇ ਵਿੱਚ 50 ਤੋਂ 70 ਕਿੱਲਿਆਂ ਦਾ ਜਿਹੜਾ ਨੁਕਸਾਨ ਹੈ। ਸਾਨੂੰ ਡਰ ਹੈ, ਇਹ ਸਾਨੂੰ ਹੁਣ ਇਹ ਖਦਸ਼ਾ ਵੀ ਸਾਨੂੰ ਇਹ ਜੀਰੀ ਵਾਹੁਣੀ ਪੈ ਸਕਦੀ ਹੈ।
ਇਹਦੇ ਬਾਰੇ ਗੱਲ ਕੀਤੀ ਜਾਂ ਤੁਸੀਂ ਵੀ ਤਾਂ?
ਸਾਡੀ ਕੱਲ੍ਹ ਗੱਲ ਹੋਈ, ਅੱਜ ਫੋਨ ਵੀ ਆਏ ਨੇ, KVK ਤੋਂ ਡਾਕਟਰ ਜੀ ਆ ਰਹੇ ਨੇ ਹੁਣੇ, ਉਹਨਾਂ ਨਾਲ ਸਾਡੀ ਗੱਲਬਾਤ ਹੋਈ ਆ। ਖੇਤੀਬਾੜੀ EO ਸਾਹਿਬ ਦਾ ਵੀ ਫੋਨ ਆਇਆ, ਉਹ ਵੀ ਆ ਰਹੇ ਨੇ। ਪਰੰਤੂ ਪ੍ਰੋਬਲਮ ਇਹ ਹੈ ਵੀ ਇਹ ਵੈਰਾਈਟੀ ਹੈ ਜਿਹੜੀ, ਇਹ 2022 ਦੇ ਵਿੱਚ ਯੂਨੀਵਰਸਿਟੀ ਨੇ ਲਾਂਚ ਕੀਤੀ ਸੀ। 2022 ਦੇ ਵਿੱਚ ਇਹਨੂੰ ਇੰਨਾ ਵਾਇਰਸ ਆ ਗਿਆ ਸੀ, ਇਹ ਖੇਤਾਂ ਦੇ ਖੇਤ ਖਾਲੀ ਹੋ ਗਏ ਸੀਗੇ, ਇਹਦਾ ਕੋਈ ਹੱਲ ਨਹੀਂ ਸੀ। ਦੁੱਖ ਦੀ ਗੱਲ ਇਹ ਆ ਵੀ ਕਰੋੜਾਂ ਰੁਪਈਆ ਖੇਤੀਬਾੜੀ ਵਿਭਾਗ ਕੋਲ, KVK ਕੋਲ, ਸੈਂਟਰ ਗਵਰਨਮੈਂਟ ਵੱਲੋਂ, ਪੰਜਾਬ ਗਵਰਨਮੈਂਟ ਵੱਲੋਂ ਰਿਸਰਚ ਲਈ ਆਉਂਦਾ, ਲੇਕਿਨ ਇਹ ਕਿਸਾਨਾਂ ਤੇ ਐਕਸਪੈਰੀਮੈਂਟ ਕੀਤਾ ਜਾਂਦਾ। ਜਦੋਂ ਮੈਂ ਕੱਲ੍ਹ ਡਾਕਟਰ ਸਾਹਿਬਾਂ ਨਾਲ ਗੱਲ ਕੀਤੀ, ਉਹਨਾਂ ਨੇ ਮੈਨੂੰ ਇਹ ਕਿਹਾ ਵੀ ਇਹਦਾ ਸਾਡੇ ਕੋਲ ਪੱਕਾ ਹੱਲ ਕੋਈ ਨਹੀਂ।
ਸਰ, ਕੀ ਨਾਮ ਹੈ ਤੁਹਾਡਾ?
ਹਾਂ, ਮੇਰਾ ਨਾਮ ਡਾਕਟਰ ਵਿਪਨ ਕੁਮਾਰ ਰਾਮਪਾਲ।
ਡੈਗਨੇਸ਼ਨ?
ਤੇ ਮੇਰਾ ਇੱਥੇ ਕ੍ਰਿਸ਼ੀ ਵਿਗਿਆਨ ਕੇਂਦਰ 'ਚ ਮੇਰਾ ਇੰਚਾਰਜ ਹੈ ਜੀ ਇੱਥੇ।
ਸਰ, ਜਿਹੜੀ ਕਿਸਾਨਾਂ ਨੂੰ ਆ ਬੌਨਾ ਜਿਹੜਾ ਵਾਇਰਸ ਫੈਲਿਆ, ਅੱਜ ਕੀ ਪ੍ਰੋਬਲਮ ਆ ਤੇ ਤੁਸੀਂ ਦੇਖਿਆ ਵੀ ਸਪੋਰਟ ਤੇ ਪਹੁੰਚੇ, ਕੀ ਕਹਿਣਾ ਚਾਹੁੰਦੇ ਹੋ ਲੈ ਕੇ?
ਹਾਂਜੀ, ਉਹ ਨਹੀਂ, ਇਹਦੇ ਵਿੱਚ ਕੋਈ ਐਡੀ ਮਤਲਬ ਬੂਟੇ ਜਿਹੜੇ ਛੋਟੇ ਹੈਗੇ, ਮੈਂ ਦੇਖਿਆ ਐਕਚੁਅਲ ਕੀ ਹੈ ਕਿ ਛੋਟੇ ਬੂਟੇ ਦੇ ਕਈ ਕਾਰਨ ਹੁੰਦੇ ਆ। ਜਿੰਕ ਦੀ ਵੀ ਘਾਟ ਹੋ ਜਾਂਦੀ ਹੈ, ਜਿੱਦਾਂ ਮੀਂਹ ਜ਼ਿਆਦਾ ਪੈਰ ਕੀ ਪਏ ਆ, ਉਹਨਾਂ ਕਰਕੇ ਜਿੰਕ ਦੀ ਵੀ ਘਾਟ ਹੁੰਦੀ ਹੈ। ਦੂਜੀ ਗੱਲ ਹੈ ਵੀ ਜਦ ਬੌਣੇ ਬੂਟੇ, ਜਿੱਦਾਂ ਫਾਰਮਰ ਕਹਿ ਰਿਹਾ ਵੀ ਕਈ ਖੇਤਾਂ 'ਚ ਪ੍ਰੋਬਲਮ ਆ ਰਹੀ ਹੈ, ਉਹਨਾਂ ਸਪਰੇਅ ਵੀ ਕੀਤੀ ਹੈ। ਕੁਝ ਫਾਰਮਰ ਕਹਿੰਦੇ ਵੀ ਸਪਰੇਅ ਕੀਤੀ, ਉਹਨਾਂ ਕੰਟਰੋਲ ਵੀ ਹੋਇਆ। ਸੋ ਅਸੀਂ ਇਹ ਜਿਹੜੇ ਬੂਟੇ ਆ, ਅਸੀਂ ਨਾਲ ਲੈ ਕੇ ਜਾਵਾਂਗੇ, ਕਿਉਂਕਿ ਇਹ 3 ਦਿਨ ਦਾ ਪ੍ਰੋਸੈਸ ਹੈ ਜੀ। ਵਾਇਰਸ ਜੇਕਰ ਹੈਗਾ ਆ, ਉਹਦਾ 3 ਦਿਨ ਦੇ ਵਿੱਚ ਪਤਾ ਲੱਗ ਜਾਊਗਾ ਵੀ ਜੇ ਵਾਇਰਸ ਵਾਕਈ ਹੈ ਕਿ ਨਹੀਂ ਹੈਗਾ। ਕਿਉਂਕਿ ਮੈਨੂੰ ਅਜੇ ਨਾ, ਜਦੋਂ ਮੈਂ ਇਹ ਕਰਕੇ ਜਦੋਂ ਤੋਂ ਪਹਿਲਾਂ ਮੈਂ ਆਇਆ ਸੀਗਾ, ਮੈਂ ਬੂਟੇ ਪੱਟ ਪੱਟ ਕੇ ਵੀ ਦੇਖੇ ਆ, ਮੈਨੂੰ ਅਜੇ ਟਿੱਡਾ ਨਹੀਂ ਦਿਖਿਆ। ਹੋ ਸਕਦਾ ਜਦੋਂ ਉਹ ਕਹਿ ਰਹੇ ਸੀ ਜਿੱਦਾਂ ਵੀ ਮੇਰੀ ਇੱਕ ਸਪਰੇਅ ਹੋ ਗਈ ਹੈ, ਦੂਜੀ ਮੈਂ ਰਿਪੀਟ ਕਰਨੀ ਹੈ, ਤੇ ਉਹਦੇ ਨਾਲ ਸ਼ਾਇਦ ਕੰਟਰੋਲ ਵੀ ਹੋਊਗਾ। ਉਹ ਕਹਿੰਦੇ ਵੀ ਮੇਰਾ ਰੁਕ ਗਿਆ, ਫਾਰਮਰ ਦਾ ਕਹਿਣਾ ਵੀ ਸੀ ਕਿ ਵੀ ਮੇਰਾ ਰੁਕ ਗਿਆ। ਹੁਣ ਦੂਜੇ ਫਾਰਮਰ ਵੀ ਹੈਗੇ ਸੀ, ਕਹਿੰਦੇ ਵੀ ਕੁਝ ਹੋਰ ਨੁਕਸਾਨ ਦਾ ਚੱਕਰ ਜਿਹਾ ਹੈਗਾ ਹੈ। ਬਾਕੀ ਇਹ ਹੈ ਕਿ ਵਾਇਰਸ ਜਿਹੜਾ ਹੈ, ਇਹ ਵਰਾਈਟਲ ਸਪੈਸੀਫਿਕ ਨਹੀਂ ਹੈ ਕਿ ਕਿਸੇ ਵਰਾਇਟੀ ਨੂੰ ਆਉਂਦਾ ਜਾਂ ਨਹੀਂ ਆਉਂਦਾ। ਜੇ ਕਿਤੇ ਆਇਆ ਤੇ ਉਸੇ ਕਰਕੇ ਕਹਿੰਦੇ ਟਿੱਡਾ ਜਿਹੜਾ ਉਹ ਅੱਗੇ ਫੈਲਾਉਂਦਾ ਤੇ
ਪਹਿਲਾਂ 2022 ਚ ਵੀ ਇਹੀ ਪ੍ਰੋਬਲਮ ਆਈ ਸੀ, ਕਹਿੰਦੇ ਹੁਣ ਦੁਬਾਰਾ ਫੇਰ ਹੋ ਰਹੀ ਆ ਕਿ ਇਸ ਇਲਾਕੇ ਦੇ ਜਿਹੜਾ ਪਿੰਡ ਦੇ 100 ਕਿੱਲਾ ਲਾਇਆ ਹੋਇਆ ਤੇ ਜ਼ਿਮੀਂਦਾਰ ਕਹਿ ਰਹੇ ਵੀ ਜੇ ਇਹਦਾ ਭਰਪਾਈ ਕੌਣ ਕਰੂ ਜੇ ਵਾਇਰਸ ਨਹੀਂ ਜਾਂਦਾ?
ਨਹੀਂ, ਉਹੀ ਮੈਂ ਕਿਹਾ, ਜਿੱਥੇ ਕਿਤੇ ਇਹ ਪ੍ਰੋਬਲਮ ਆਈ ਹੈ, ਅਸੀਂ ਇਹ ਕਹਿੰਦੇ ਸਪਰੇਅ ਨਾਲ ਹੱਲ ਹੈਗਾ। ਜੇ ਟਿੱਟੂ ਵਾਇਰਸ ਹੈਗਾ, ਟਿੱਡਾ ਨਾਲ ਟਿੱਡੇ ਦੀ ਸਪਰੇਅ ਕਰਦੇ ਨਾ, ਜੇ ਬੇਸਿਕਲੀ ਟਿੱਡੇ ਦੀ ਸਪਰੇਅ ਹੈ, ਜੇ ਉਹ ਹੁੰਦੀ ਆ ਤੇ ਉਹਦੇ ਨਾਲ ਕੰਟਰੋਲ ਵੀ ਹੁੰਦਾ ਤੇ ਉਹ ਰੁਕਦਾ ਵੀ ਇਹ ਸਿਸਟਮ ਦੇ ਵਿੱਚ। ਜੇ ਕਿਤੇ ਬੂਟਾ, ਉਹੀ ਕਹਿੰਦੇ ਅਸੀਂ ਬੂਟੇ ਲੈ ਕੇ ਚੱਲੇ ਆ, ਮੈਨੂੰ ਵੀ ਅਜੇ ਕਲੀਅਰ ਨਹੀਂ ਹੈਗਾ ਵੀ ਕਿਸ ਕਾਰਨ ਹੈ। ਛੋਟਾ ਬੂਟਾ, ਛੋਟੇ ਬੂਟੇ ਕਈ ਕਾਰਨ ਦੱਸੇ, ਜਿੰਕ ਦੀ ਘਾਟ ਹੈ ਜਾਂ ਕਿਸੇ ਹੋਰ ਬਿਮਾਰੀ ਹੋ ਸਕਦੀ ਆ। ਜੇ ਜਿੱਦਾਂ ਕਿ ਮੀਂਹ ਜ਼ਿਆਦਾ ਪਏ, ਤੁਹਾਨੂੰ ਪਤਾ ਹੀ ਹੈ, ਕੋਈ ਲੀਚਿੰਗ ਹੋ ਗਈ ਹੈ, ਕੋਈ ਚੀਜ਼ ਕਿਸੇ ਦੀ ਘਾਟ ਹੋ ਸਕਦੀ ਹੈ। ਅਸੀਂ ਉਹ ਚੈੱਕ ਕਰ ਲਾਂਗੇ। ਸਾਡਾ ਖਦਸ਼ਾ ਇਹ ਹੈ ਵੀ ਜੇ ਕੋਈ ਵਾਇਰਸ ਨਾ ਹੀ ਹੋਵੇ ਤਾਂ ਵਧੀਆ ਹੈਗਾ।